ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਰਾਜ ਦੇ ਆਖਰੀ ਥੰਮ੍ਹ ਕਹੇ ਜਾਣ ਵਾਲੇ ਸ਼ਹੀਦ ਬਾਬਾ ਸ਼ਾਮ ਸਿੰਘ ਜੀ ਅਟਾਰੀ ਵਾਲੇ। ਸੋ 10 ਫਰਵਰੀ 1846 ਈਸਵੀ ਨੂੰ ਸਭਰਾਵਾਂ ਦੇ ਮੈਦਾਨ ਦੇ ਵਿੱਚ ਗਹਿ ਗੱਚ ਜੰਗ ਜਿਹੜੀ ਖਾਲਸਾ ਫੌਜ ਦੀ ਅੰਗਰੇਜ਼ਾਂ ਦੇ ਨਾਲ ਹੋਈ ਹੈ, ਉਹਨਾਂ ਦੀ ਸ਼ਹੀਦੀ ਹੋਈ ਹੈ। ਬਾਬਾ ਸ਼ਾਮ ਸਿੰਘ ਅਟਾਰੀ ਕਿਸ ਤਰ੍ਹਾਂ ਉਸ ਜੰਗ ਦੇ ਵਿੱਚ ਲੜਿਆ। ਜਦੋਂ ਮਹਾਰਾਣੀ ਜਿੰਦ ਕੌਰ ਨੇ ਸਾਰੇ ਪਾਸਿਓਂ ਰਾਹ ਬੰਦ ਦੇਖੇ, ਇੱਕ ਚਿੱਠੀ ਬਾਬਾ ਸ਼ਾਮ ਸਿੰਘ ਅਟਾਰੀ ਨੂੰ ਲਿਖੀ। ਉਸ ਚਿੱਠੀ ਵਿੱਚ ਲਿਖਿਆ, ਸਰਦਾਰ ਜੀ, ਕਿਹਨੂੰ ਉਡੀਕਦੇ ਆ ਬਈ, ਮਹਾਰਾਜੇ ਨੇ ਮੁੜ ਕੇ ਨਹੀਂ ਆਉਣਾ। ਤਾਂ ਸਣੇ ਕੱਪੜੇ ਬਾਬਾ ਸ਼ਾਮ ਸਿੰਘ ਅਟਾਰੀ ਨੂੰ ਜਿਹੜੀ ਕਿ ਅੱਗ ਲੱਗ ਗਈ, ਧੌਂਸੇ ਵੱਜੇ ਜੰਗ ਦੇ। ਬਾਬਾ ਸ਼ਾਮ ਸਿੰਘ ਅਟਾਰੀ ਨੇ ਆਪਣੇ ਮਹਿਲ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਖੰਡ ਪਾਠ ਸਾਹਿਬ ਖੁਲ੍ਹਵਾਇਆ। ਜਦੋਂ ਭੋਗ ਪਿਆ, ਪਿੱਛੋਂ ਬਾਬਾ ਜੀ ਨੇ ਆਪ ਅਰਦਾਸਾ ਸੋਧਿਆ। ਅਰਦਾਸਾ ਸੋਧ ਕੇ ਸ਼ਹੀਦੀ ਬਾਣਾ ਧਾਰਨ ਕਰਿਆ। ਬਾਬਾ ਜੀ ਨੇ ਸਾਰੇ ਸਿੰਘਾਂ ਨੂੰ ਕਿਹਾ ਬਈ ਜੰਗ ਦਾ ਸਮਾਨ ਰਸਦ ਲੈ ਕੇ ਘੋੜਿਆਂ ਦੀਆਂ ਕਾਠੀਆਂ ਤੇ ਸਵਾਰ ਹੋ। ਜਦੋਂ ਬਾਬਾ ਸ਼ਾਮ ਸਿੰਘ ਅਟਾਰੀ ਸਤਲੁਜ ਦਰਿਆ ਨੂੰ ਪਾਰ ਕਰਕੇ ਸਭਰਾਵਾਂ ਦੇ ਮੈਦਾਨ ਦੇ ਵਿੱਚ ਆਏ, ਗੁਲਾਬ ਸਿੰਘ ਮਹਾਰਾਣੀ ਜਿੰਦ ਕੌਰ ਦਾ ਵਜ਼ੀਰ ਸੀ ਜਿਹੜਾ ਡੋਗਰਾ, ਉਹਨੇ ਸਿੱਖ ਫੌਜ ਨਾਲ ਧੋਖਾ ਕੀਤਾ। ਪਹਿਲਾਂ ਤਾਂ ਜੰਗ ਕਰਨ ਤੋਂ ਰੋਕ ਰੱਖਿਆ। ਜਦੋਂ ਫੌਜ ਸਿਰ ਪਰ ਚੜ੍ਹ ਆਈ ਅੰਗਰੇਜ਼ਾਂ ਦੀ, ਉਸ ਵੇਲੇ ਸਾਥ ਛੱਡ ਕੇ ਖਾਲਸਾ ਫੌਜ ਦਾ ਬੇੜੀਆਂ ਵਾਲਾ ਪੁਲ ਜਿਹੜਾ ਕਿ ਵੱਢ ਦਿੱਤਾ, ਆਪ ਜੰਗ ਦੇ ਮੈਦਾਨ ਨੂੰ ਛੱਡ ਗਿਆ। ਜਦੋਂ ਇਹ ਗੱਲ ਬਾਬਾ ਸ਼ਾਮ ਸਿੰਘ ਅਟਾਰੀ ਨੂੰ ਪਤਾ ਲੱਗੀ, ਤਾਂ ਬਾਬਾ ਸ਼ਾਮ ਸਿੰਘ ਅਟਾਰੀ ਨੂੰ ਸਣੇ ਕੱਪੜਿਆਂ ਅੱਗ ਲੱਗ ਗਈ। ਬਾਬਾ ਜੀ ਜੋਸ਼ ਨਾਲ ਭਰ ਗਏ। ਤਾਂ ਬਾਬਾ ਸ਼ਾਮ ਸਿੰਘ ਅਟਾਰੀ ਨੇ ਕਿਹਾ ਵੀ ਸਿੰਘੋ, ਜਾਂ ਤਾਂ ਹੁਣ ਦਿੱਲੀ ਦਾ ਰਾਹ ਬਚਦਾ ਹੈ ਜਾਂ ਫਿਰ ਸੱਚਖੰਡ ਦਾ ਰਾਹ ਬਚਦਾ ਹੈ। ਜਿੱਤਾਂਗੇ ਤਾਂ ਦਿੱਲੀ ਦੇ ਤਖਤ ਤੇ ਬੈਠਾਂਗੇ, ਨਹੀਂ ਤਾਂ ਇੱਥੇ ਸ਼ਹੀਦੀ ਪਾਵਾਂਗੇ। ਕਿਸੇ ਜੰਗ ਦੇ ਮੈਦਾਨ ਚੋਂ ਕਿਸੇ ਨੇ ਭੱਜਣਾ ਨਹੀਂ। ਸਾਰੇ ਸਿੰਘਾਂ ਦੇ ਵਿੱਚ ਜੋਸ਼ ਭਰਿਆ। ਐਨੇ ਨੂੰ ਤੇਜਾ ਸਿੰਘ, ਜਿਹੜਾ ਖਾਲਸਾ ਫੌਜ ਦਾ ਸੈਨਾਪਤੀ ਸੀ, ਉਹ ਵੀ ਛੱਡ ਗਿਆ ਫੌਜ ਨੂੰ। ਬਾਬਾ ਜੀ ਨੇ ਫਿਰ ਇਕੱਲਿਆਂ ਨੇ ਕਮਾਂਡ ਕਰੀ, ਆਪਣੀ ਦਾੜ੍ਹੀ ਫੜ ਕੇ ਫੌਜ ਨੂੰ ਕਿਹਾ ਵੀ ਮੈਂ ਤਾਂ ਇਹ ਚਿੱਟੀ ਦਾੜ੍ਹੀ ਲੈ ਕੇ ਅਟਾਰੀ ਦੇ ਵਿੱਚ ਨਹੀਂ ਵੜ ਸਕਦਾ, ਜੇ ਤੁਹਾਡੇ 'ਚ ਹਿੰਮਤ ਆ ਤਾਂ ਕੋਈ ਜਾ ਸਕਦਾ ਹੈ। ਬਾਬਾ ਸ਼ਾਮ ਸਿੰਘ ਅਟਾਰੀ ਨੇ ਖਾਲਸਾ ਫੌਜ ਨੂੰ ਲੜਨ ਲਈ ਤਿਆਰ ਕਰਿਆ। ਉੱਧਰੋਂ ਅੰਗਰੇਜ਼ ਫੌਜ ਆਈ, ਗਹਿ ਗੱਚ ਲੜਾਈ ਹੋਈ। ਬਾਬਾ ਸ਼ਾਮ ਸਿੰਘ ਨੇ ਤਿੰਨ ਹੱਲੇ ਆਪਣੇ ਸਰੀਰ ਦੇ ਉੱਤੇ ਝੱਲ ਕੇ ਫੌਜ ਨੂੰ, ਤਿੰਨ ਵਾਰੀ ਅੰਗਰੇਜ਼ਾਂ ਦੀ ਫੌਜ ਨੂੰ ਪਿੱਛੇ ਮੋੜਿਆ। ਜਦੋਂ ਇੰਨੀ ਗਹਿ ਗੱਚ ਲੜਾਈ ਹੋਈ ਤਾਂ ਬਾਬਾ ਤੇਗਾ ਸਿੰਘ ਜੀ, ਉਹਨਾਂ ਨੇ ਕਿਹਾ ਵੀ ਬਾਬਾ ਜੀ, ਤੁਸੀਂ ਜੰਗ ਦੇ ਮੈਦਾਨ ਦੇ ਗੱਭੇ ਹੋ ਕੇ ਨਾ ਲੜੋ, ਤੁਹਾਡੇ ਸਿਰ ਦੀ ਬਾਜੀ ਨਾਲ ਇਹ ਖਾਲਸਾ ਫੌਜ ਜਿਹੜੀ ਲੜ ਰਹੀ ਹੈ। ਪਰ ਬਾਬਾ ਸ਼ਾਮ ਸਿੰਘ ਅਟਾਰੀ ਦੇ ਕਈ ਘੋੜੇ ਜੰਗ ਦੇ ਵਿੱਚ ਸ਼ਹੀਦ ਹੋਏ। ਇੱਕ ਘੋੜਾ ਸ਼ਹੀਦ ਹੁੰਦਾ, ਦੂਜੇ ਤੇ ਸਵਾਰ, ਕਈ ਘੋੜੇ ਦਮ ਟੁੱਟਣ ਦੇ ਨਾਲ ਸ਼ਹੀਦ ਹੋ ਗਏ। ਫਿਰ ਬਾਬਾ ਜੀ ਦੇ ਸਰੀਰ ਦੇ ਉੱਤੇ ਕਾਫੀ ਜਿਹੜੇ ਕਿ ਜ਼ਖਮ ਹੋਏ। ਬਾਬਾ ਜੀ ਦੀ ਪੱਗ ਜੰਗ ਦੇ ਮੈਦਾਨ ਦੇ ਵਿੱਚ ਖੁੱਲ੍ਹ ਚੁੱਕੀ ਸੀ। ਤਾਂ ਉਹਨਾਂ ਦੀ ਤਲਵਾਰ ਦੱਸਦੇ ਆ ਬਈ ਅੱਧਾ ਘੰਟਾ ਬਾਬਾ ਤੇਗਾ ਸਿੰਘ ਨੇ ਹੱਥ ਮਲਿਆ ਬਾਬਾ ਜੀ ਦੇ, ਤਾਂ ਤਲਵਾਰ ਦੇ ਮੁੱਠੇ ਨਾਲੋਂ ਚਿਪਕੀਆਂ ਹੋਈਆਂ ਉਂਗਲੀਆਂ ਖੁੱਲ੍ਹੀਆਂ। ਬਾਬਾ ਜੀ ਦੀ ਪੱਗ ਜਿਹੜੀ ਬਾਬਾ ਤੇਗਾ ਸਿੰਘ ਨੇ ਆਪ ਬੰਨ੍ਹੀ।
ਔਰ ਸਾਰਾ ਹੀ ਘੋੜਾ ਲੱਥ-ਪੱਥ ਲਹੂ ਨਾਲ ਲਾਲ ਹੋਇਆ ਪਿਆ ਸੀ। ਇੰਨੇ ਨੂੰ ਇੱਕ ਖਬਰ ਆਈ ਬਈ ਜਿਹੜੀ ਬਰੂਦ ਦੀਆਂ ਪੇਟੀਆਂ ਸੀ, ਉਹਦੇ ਵਿੱਚੋਂ ਸਰ੍ਹੋਂ ਨਿਕਲ ਰਹੀ ਹੈ। ਤਾਂ ਬਾਬਾ ਜੀ ਨੇ ਆਪਣੇ ਸਿਰ ਦੇ ਉੱਤੋਂ ਕਿਰਪਾਨ ਘੁਮਾਈ। ਬਾਬਾ ਜੀ ਕਹਿੰਦੇ, ਹੁਣ ਅਸੀਂ ਗੁਰੂ ਗੋਬਿੰਦ ਸਿੰਘ ਦੇ ਚਲਾਏ ਹੋਏ ਰਾਹ ਦੇ ਉੱਤੋਂ ਪੂਰੇ ਉਤਰਾਂਗੇ, ਭਾਵ ਕਿ ਸ਼ਹੀਦੀ ਪ੍ਰਾਪਤ ਕਰਾਂਗੇ। ਬਾਬਾ ਜੀ ਕਹਿੰਦੇ, ਲਾਹੌਰ ਦਰਬਾਰ ਨੇ ਆਖਰੀ ਹੱਥਕੰਡਾ ਵੀ ਸਾਡੇ ਖਿਲਾਫ ਅਪਣਾ ਦਿੱਤਾ ਹੈ। ਹੁਣ ਸਿੰਘੋ ਸ਼ਹੀਦੀ ਦਾ ਰਾਹ ਰਹਿ ਗਿਆ। ਤਾਂ ਬਾਬਾ ਜੀ ਨੇ ਬਹੁਤ ਜੋਸ਼ ਨਾਲ ਜਿਹੜਾ ਕਿ ਫਰੰਗੀਆਂ ਦੇ ਸਿਰ ਲਾਹੇ। ਜਿਹੜਾ ਬਾਬਾ ਜੀ ਦੀ ਤਲਵਾਰ ਦੇ ਥੱਲੇ ਆਇਆ, ਉਹ ਫਰੰਗੀ ਜਿਉਂਦਾ ਨਹੀਂ ਬਚਿਆ। ਤਾਂ ਬਹੁਤ ਭਾਰੀ ਜੰਗ ਕੀਤਾ। ਇਸ ਤਰ੍ਹਾਂ ਜਿਸ ਤਰ੍ਹਾਂ ਜਮਰਾਜ ਅੰਗਰੇਜ਼ਾਂ ਦੀ ਫੌਜ ਵਿੱਚ ਫਿਰ ਗਿਆ। ਅੰਗਰੇਜ਼ਾਂ ਨੇ ਕਿਹਾ ਵੀ ਹੁਣ ਸਾਨੂੰ ਦਿੱਲੀ ਤੋਂ ਪਰ੍ਹਾਂ ਹੋਣਾ ਪੈਣਾ ਹੈ। ਤਾਂ ਬਾਬਾ ਸ਼ਾਮ ਸਿੰਘ ਅਟਾਰੀ ਜੀ ਦੇ ਕਈ ਗੋਲੀਆਂ, 17 ਗੋਲੀਆਂ ਹਿੱਕ ਦੇ ਵਿੱਚ ਆ ਕੇ ਲੱਗੀਆਂ, ਭਾਵ ਕਿ ਤਾਂ ਵੀ ਜੋਸ਼ ਨਹੀਂ ਘਟਿਆ, ਜੰਗ ਦੇ ਵਿੱਚ ਲੜਦੇ ਰਹੇ। ਫਿਰ ਜਿਹੜਾ ਕਿ ਇੱਕ ਘੋੜਾ ਸ਼ਹੀਦ ਹੋ ਗਿਆ ਤਾਂ ਦੁਬਾਰਾ ਘੋੜੇ ਦੇ ਉੱਤੇ ਸਵਾਰ ਹੋਣ ਦੀ ਹਿੰਮਤ ਨਾ ਰਹੀ। ਇੱਕ ਸਿੰਘ ਨੇ ਬਾਬਾ ਜੀ ਨੂੰ ਸਹਾਰਾ ਦੇ ਕੇ ਘੋੜੇ ਦੇ ਉੱਤੇ ਬਿਠਾਇਆ। ਫਿਰ ਬਾਬਾ ਜੀ ਦੇ ਕਾਫੀ ਜ਼ਖਮ ਸਰੀਰ ਤੇ ਹੋਣ ਦੇ ਨਾਲ ਸਭਰਾਵਾਂ ਦੇ ਮੈਦਾਨ ਦੇ ਵਿੱਚ ਸ਼ਹੀਦੀ ਪਹਿਲਾਂ ਪ੍ਰਾਪਤ ਕਰੀ, ਬਾਅਦ ਵਿੱਚ ਸਰੀਰ ਜੰਗ ਦੇ ਮੈਦਾਨ 'ਚ ਡਿੱਗਿਆ। ਉਸ ਤੋਂ ਬਾਅਦ ਗੋਰਿਆਂ ਨੇ ਭੱਜਦੇ ਹੋਏ ਸਿੰਘਾਂ ਦੇ ਉੱਤੇ ਬੇਸ਼ੁਮਾਰ ਕਤਲ ਕਰ ਦਿੱਤੇ, ਗੋਲੀਆਂ ਚਲਾਈਆਂ। ਲਾਗ ਸਤਲੁਜ ਦਾ ਦਰਿਆ ਸੀ, ਸਿੰਘਾਂ ਨੇ ਛਾਲਾਂ ਮਾਰੀਆਂ ਉਹਦੇ ਵਿੱਚ, ਪਰ ਸਤਲੁਜ ਵੀ ਪਾਣੀ ਨਾਲ ਵਹਾ ਕੇ ਲੈ ਗਿਆ। ਅੰਗਰੇਜ਼ਾਂ ਨੇ ਸਿੰਘਾਂ ਦੇ ਉੱਪਰ ਗੋਲੀਆਂ ਚਲਾਈਆਂ। ਉਹਦੇ ਵਿੱਚੋਂ ਬਾਬਾ ਤੇਗਾ ਸਿੰਘ ਬਚ ਕੇ ਜਿਹੜਾ ਕਿ ਸਭਰਾਵਾਂ ਦੇ ਪਿੰਡ ਦੇ ਵਿੱਚ ਚਲੇ ਗਿਆ ਸੀ। ਉਹਨਾਂ ਨੇ ਇੱਕ ਕਿੱਸਾ ਲਿਖਿਆ ਮਾਸਟਰ ਤਾਰਾ ਸਿੰਘ ਨੇ, ਉਹਨਾਂ ਨੇ ਉਹ ਸਾਰੀ ਹੱਡ ਬੀਤੀ ਉਸ ਕਿੱਸੇ ਦੇ ਵਿੱਚ ਲਿਖੀ ਹੈ। ਉਹਨਾਂ ਨੇ ਦੱਸਿਆ ਵੀ ਰਾਤ ਨੂੰ ਬਾਬਾ ਸ਼ਾਮ ਸਿੰਘ ਅਟਾਰੀ ਨੇ ਮੈਨੂੰ ਦਰਸ਼ਨ ਦਿੱਤੇ ਸਭਰਾਵਾਂ ਦੇ ਮੈਦਾਨ 'ਚ। ਉਹਨਾਂ ਨੇ ਕਿਹਾ ਵੀ ਮੈਨੂੰ ਬਾਬਾ ਜੀ ਨੇ ਕਿਹਾ ਸੀ ਵੀ ਤੇਗਾ ਸਿੰਘ, ਤੂੰ ਬੜੀਆਂ ਫੂਕਾਂ ਮਾਰਦਾ ਸੀ, ਬੜੀਆਂ ਹਿੰਗਾਂ ਮਾਰਦਾ ਸੀ, ਪਰ ਜੰਗ ਦੇ ਮੈਦਾਨ ਨੂੰ ਖਾਲੀ ਛੱਡ ਕੇ ਤੂੰ ਚਲਿਆ ਗਿਆ। ਇਹ ਪਾਪ ਤੈਨੂੰ ਲੱਗਣਾ, ਸਾਰੀ ਉਮਰ ਤੂੰ ਰੁਲਦਾ ਫਿਰੇਂਗਾ। ਔਰ ਬਾਬਾ ਤੇਗਾ ਸਿੰਘ ਨੇ ਬਾਅਦ ਚ ਮਾਸਟਰ ਤਾਰਾ ਸਿੰਘ ਨੂੰ ਦੱਸਿਆ ਸੀ, ਮੈਂ ਉਸ ਸ਼ਹੀਦ ਸਰਦਾਰ ਦਾ ਦਿੱਤਾ ਹੋਇਆ ਸਰਾਪ ਭੋਗ ਰਿਹਾ, ਤਾਂ ਕਰਕੇ ਮੇਰੀ ਐਡੀ ਵਡੇਰੀ ਉਮਰ ਹੋਈ ਹੈ, ਤਾਂ ਕਰਕੇ ਮੈਂ ਦੁੱਖ ਭੋਗਦਾ, ਰੋਟੀ ਵੀ ਮੈਨੂੰ ਨਸੀਬ ਨਹੀਂ ਹੁੰਦੀ, ਮੈਂ ਆਪਣੇ ਸਰਦਾਰ ਨੂੰ ਧੋਖਾ ਦਿੱਤਾ ਹੈ। ਐਸੇ ਸੂਰਬੀਰ ਬਹਾਦਰ ਬਾਬਾ ਸ਼ਾਮ ਸਿੰਘ ਅਟਾਰੀ ਨੇ ਵੱਡਾ ਭਾਰੀ ਜੰਗ ਕਰਕੇ ਸਭਰਾਵਾਂ ਦੇ ਮੈਦਾਨ 'ਚ ਸ਼ਹੀਦੀ ਪ੍ਰਾਪਤ ਕੀਤੀ। ਉਸ ਤੋਂ ਬਾਅਦ ਹੀ ਜਿਹੜੀਆਂ ਕਿ ਫੌਜਾਂ ਇਹ ਖਾਲਸਾ ਦਰਬਾਰ ਦੇ ਵਿੱਚ, ਖਾਲਸਾ ਰਾਜ ਦੇ ਵਿੱਚ ਵੜੀਆਂ। ਉਸ ਤੋਂ ਪਹਿਲਾਂ, ਬਾਬਾ ਸ਼ਾਮ ਸਿੰਘ ਅਟਾਰੀ ਤੋਂ ਪਹਿਲਾਂ ਫੌਜ ਜਿਹੜਾ ਕਿ ਸਤਲੁਜ ਨੂੰ ਨਾ ਟੱਪ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।